ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਉਸ ਦੀ ਹੱਡ ਬੀਤੀ ਹੈ। ਪੂਰਾ ਸੁਣ ਕੇ ਕਮੈਂਟ ਜ਼ਰੂਰ ਕਰਨਾ। ਮੇਰਾ ਨਾਮ ਰਾਜ ਆ। ਅਸੀਂ ਦੋ ਭੈਣਾਂ ਸੀ। ਮੇਰਾ ਭਰਾ ਦੁਬਈ 'ਚ ਸੀ। ਮੈਂ ਉਹਨਾਂ ਤੋਂ ਛੋਟੀ ਸੀ ਤੇ ਸੋਹਣੀ ਹੋਣ ਕਰਕੇ ਸਾਰੇ ਮੇਰਾ ਬਹੁਤ ਤੇ ਕਰਦੇ ਸੀ। ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹਨ ਜਾਂਦੀ ਸੀ, ਜਦ ਕਿ ਦੂਜੇ ਭੈਣ ਭਰਾ ਸਰਕਾਰੀ ਸਕੂਲ 'ਚ ਪੜ੍ਹੇ। ਮੈਨੂੰ ਨਹੀਂ ਪਤਾ ਸੀ ਕਿ ਮੈਂ ਵੱਡੀ ਹੋ ਕੇ ਇੰਨੀ ਹੱਦ ਟੱਪ ਜਾਊਂਗੀ। ਜਦੋਂ ਮੈਂ ਸਕੂਲ ਜਾਂਦੀ ਸੀ ਤਾਂ ਉਦੋਂ ਹੀ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ। ਉਹ ਮੇਰੀ ਜਿੰਦ ਜਾਨ ਬਣ ਗਿਆ। ਉਹਦੇ ਬਿਨਾਂ ਤਾਂ ਮੈਨੂੰ ਦੁਨੀਆ ਹਨੇਰ ਲੱਗਦੀ। ਉਹੀ ਮੇਰੇ ਜੀਣ ਦੀ ਵਜ੍ਹਾ ਸੀ। ਪਰ ਉਹ ਮੇਰੇ ਨਾਲ ਕੀ ਕਰੂਗਾ ਇਹ ਮੈਨੂੰ ਨਹੀਂ ਪਤਾ ਸੀ। ਉਹ ਵੀ ਮੈਨੂੰ ਹੱਦ ਤੋਂ ਜ਼ਿਆਦਾ ਪਿਆਰ ਕਰਦਾ ਸੀ, ਮੇਰੇ ਤੋਂ ਆਪਣੀ ਜਾਨ ਵਾਰਦਾ ਸੀ। ਮੈਂ ਉਹਦੇ ਨਾਲ ਵਿਆਹ ਕਰਵਾ ਕੇ ਬਾਹਰਲੇ ਮੁਲਕ ਜਾਣਾ ਚਾਹੁੰਦੀ ਸੀ, ਕਿਉਂਕਿ ਇੱਥੇ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਸੀ। ਮੈਂ ਵਿਆਹ ਕਰਾ ਕੇ ਇੰਡੀਆ ਰਵਾਂ। ਮੇਰੀ ਜ਼ਿੰਦਗੀ ਬਹੁਤ ਵਧੀਆ ਚੱਲਦੀ ਸੀ। ਮੈਂ ਬਹੁਤ ਮੌਜ ਮਸਤੀ ਕਰਦੀ ਸੀ ਤੇ ਆਪਣੀ ਜ਼ਿੰਦਗੀ ਦਾ ਇੱਕ ਪਲ ਵੀ ਉਦਾਸੀ ਵਿੱਚ ਨਹੀਂ ਲੰਘਾਉਂਦੀ ਸੀ। ਮੇਰੇ ਮੰਮੀ ਪਾਪਾ ਦਾ ਸੁਭਾਅ ਵਧੀਆ ਹੋਣ ਕਰਕੇ ਉਹ ਸਾਨੂੰ ਕੋਈ ਰੋਕ ਟੋਕ ਨਹੀਂ ਕਰਦੇ ਸੀ, ਪਰ ਮੇਰੇ ਪਾਪਾ ਲਵ ਮੈਰਿਜ ਦੇ ਖਿਲਾਫ ਸੀ। ਮੈਂ ਡਰਦੀ ਉਹਨਾਂ ਨਾਲ ਕੋਈ ਗੱਲ ਨਹੀਂ ਕਰਦੀ ਸੀ। ਮੈਨੂੰ ਬਹੁਤ ਡਰ ਲੱਗਦਾ ਸੀ ਕਿ ਪਾਪਾ ਨਾਲ ਇੱਦਾਂ ਦੀ ਗੱਲ ਕਰਨ ਦਾ ਹੌਸਲਾ ਜਿਹਾ ਨਹੀਂ ਹੁੰਦਾ ਸੀ। ਵੱਡੀ ਭੈਣ ਨੂੰ ਸਭ ਕੁਝ ਪਤਾ ਸੀ, ਪਰ ਉਹ ਵੀ ਡਰਦੀ ਸੀ, ਜਦ ਕਿ ਉਹਦੀ ਕਿਤੇ ਗੱਲਬਾਤ ਨਹੀਂ ਸੀ। ਉਹ ਮੈਨੂੰ ਸਮਝਾਉਂਦੀ ਸੀ ਕਿ ਇੱਦਾਂ ਦੇ ਕੰਮਾਂ ਵਿੱਚ ਕੁਝ ਨਹੀਂ ਰੱਖਿਆ, ਸਭ ਕੁਝ ਛੱਡ ਦੇ ਤੇ ਆਪਣੇ ਮਾਂ-ਪਿਓ ਦੀ ਮਰਜ਼ੀ ਨਾਲ ਵਿਆਹ ਕਰਾ ਲੈ, ਕਿਉਂਕਿ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨਾ ਨਹੀਂ ਚਾਹੁੰਦੀ। ਤੈਨੂੰ ਪਤਾ ਹੈ ਕਿ ਪਾਪਾ ਦਾ ਗੁੱਸਾ ਕਿੱਦਾਂ ਦਾ ਹੈ। ਬੇਸ਼ੱਕ ਉਹ ਆਪਣੇ ਨਾਲ ਜਿੰਨਾ ਮਰਜ਼ੀ ਪਿਆਰ ਕਰਦੇ ਆ, ਪਰ ਪਾਪਾ ਲਵ ਮੈਰਿਜ ਦੇ ਖਿਲਾਫ। ਮੈਂ ਉਹਨੂੰ ਕਿਹਾ, ਨਹੀਂ ਦੀਦੀ, ਤੂੰ ਕੁਝ ਕਰ, ਮੈਂ ਆਪਣੇ ਬੁਆਏਫਰੈਂਡ ਨੂੰ ਨਹੀਂ ਛੱਡ ਸਕਦੀ। ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਹਦੇ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਆ। ਪਰ ਇਹ ਗੱਲ ਕਰਨ ਦਾ ਸਾਡੇ ਦੋਨਾਂ ਭੈਣਾਂ ਦਾ ਹੌਸਲਾ ਨਹੀਂ ਪੈਂਦਾ ਸੀ। ਮੈਂ ਵੀ ਪਲੱਸ ਟੂ ਵਿੱਚ ਸੀ ਤੇ ਮੇਰੀ ਵੱਡੀ ਭੈਣ ਬੀਏ ਕਰਦੀ ਸੀ। ਪਾਪਾ ਨੂੰ ਸਾਡੇ ਤੇ ਬਹੁਤ ਯਕੀਨ ਸੀ। ਮੇਰਾ ਭਰਾ ਵੀ ਕਹਿੰਦਾ ਹੁੰਦਾ ਸੀ ਕਿ ਤੁਸੀਂ ਵਧੀਆ ਪੜ੍ਹ ਲਿਖ ਲਓ ਤੇ ਕੋਈ ਨੌਕਰੀ ਕਰ ਲਓ, ਜਾਂ ਫਿਰ ਪੈ ਮੈਂ ਪੈਸੇ ਲਾ ਕੇ ਤੁਹਾਨੂੰ ਕਿਸੇ ਵੱਡੇ ਮੁਲਕ ਵਿੱਚ ਭੇਜ ਦਿਊਂਗਾ, ਤਾਂ ਕਿ ਮਾਂ ਪਿਓ ਵੀ ਆਪਣੀ ਜ਼ਿੰਦਗੀ ਵਿੱਚ ਐਸ਼ ਕਰ ਸਕਣ। ਮੈਂ ਕਹਿੰਦੀ ਹੁੰਦੀ ਸੀ ਕਿ ਮੈਂ ਵੀ ਬਾਹਰ ਜਾਣਾ ਚਾਹੁੰਦੀ ਹਾਂ, ਪਰ ਮੈਂ ਆਪਣੇ ਪਿਆਰ ਨੂੰ ਨਹੀਂ ਛੱਡਣਾ ਚਾਹੁੰਦੀ ਸੀ। ਕਦੀ-ਕਦੀ ਮੇਰਾ ਦਿਲ ਕਰਦਾ ਸੀ ਕਿ ਇਹ ਗੱਲ ਮੈਂ ਮਾਸੀ ਨਾਲ ਕਰਾਂ ਤਾਂ ਮਾਸੀ ਮੰਮੀ ਨੂੰ ਦੱਸ ਦਿਓਗੀ, ਕਿਉਂਕਿ ਮਾਸੀ ਵੀ ਕੁਆਰੀ ਸੀ। ਉਹਦਾ ਵੀ ਰਿਸ਼ਤਾ ਕੀਤਾ ਹੋਇਆ ਸੀ, ਪਰ ਅਜੇ ਵਿਆਹ ਨਹੀਂ ਹੋਇਆ ਸੀ। ਮੈਂ ਮਾਸੀ ਨਾਲ ਗੱਲ ਕਰਕੇ ਸਾਰਾ ਮਸਲਾ ਹੱਲ ਕਰਨਾ ਚਾਹੁੰਦੀ ਸੀ, ਪਰ ਮਾਸੀ ਤਾਂ ਆਪ ਕੁਆਰੀ ਸੀ। ਨਾ ਤਾਂ ਉਹ ਮੇਰਾ ਰਿਸ਼ਤਾ ਕਰਵਾ ਸਕਦੀ ਸੀ ਤੇ ਨਾ ਹੀ ਮੰਮੀ ਪਾਪਾ ਨਾਲ ਗੱਲ ਕਰ ਸਕਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ।
ਮੇਰੀ ਭੈਣ ਵੀ ਮੇਰਾ ਸਾਥ ਨਹੀਂ ਦਿੰਦੀ ਸੀ ਤੇ ਉੱਪਰੋਂ ਮੇਰਾ ਬੁਆਏਫਰੈਂਡ ਦੀਪ ਵੀ ਮੈਨੂੰ ਵਿਆਹ ਲਈ ਜ਼ੋਰ ਪਾਉਂਦਾ ਸੀ ਕਿ ਤੂੰ ਆਪਣੇ ਘਰ ਦੇ ਮਨਾ ਲੈ, ਆਪਾਂ ਵਿਆਹ ਕਰਵਾ ਕੇ ਕੈਨੇਡਾ ਚਲੇ ਜਾਵਾਂਗੇ ਜਾਂ ਫਿਰ ਕਿਸੇ ਹੋਰ ਦੇਸ਼ ਜਾਵਾਂਗੇ, ਪਰ ਆਪਾਂ ਇੱਥੇ ਨਹੀਂ ਰਹਿਣਾ। ਮੈਂ ਵੀ ਇਹੀ ਚਾਹੁੰਦੀ ਸੀ। ਗੱਲ ਤਾਂ ਸਿਰਫ ਇਹ ਸੀ ਕਿ ਮੇਰੇ ਮਾਂ-ਪਿਓ ਦੇ ਨਾਲ ਗੱਲ ਕੌਣ ਕਰੇ। ਮੈਂ ਦੀਪ ਨੂੰ ਕਿਹਾ ਕਿ ਥੋੜ੍ਹਾ ਚਿਰ ਰੁਕ ਜਾ, ਮਾਸੀ ਦਾ ਵਿਆਹ ਹੋ ਜਾਣਾ, ਫਿਰ ਮੈਂ ਮਾਸੀ ਨਾਲ ਗੱਲ ਕਰੂੰਗੀ, ਮਾਸੀ ਆਪੇ ਵਿਚੋਲਣ ਬਣ ਜਾਊਗੀ। ਦੀਪ ਮੈਨੂੰ ਕਹਿਣ ਲੱਗਾ ਕਿ ਚੱਲ ਠੀਕ ਹੈ, ਮੈਂ ਤੇਰੀ ਇਹ ਗੱਲ ਵੀ ਮੰਨ ਲੈਣਾ, ਪਰ ਜੇ ਤੂੰ ਮੈਨੂੰ ਧੋਖਾ ਦਿੱਤਾ ਤਾਂ ਦੇਖ ਲਈਂ। ਮੈਂ ਕਿਹਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਤੈਨੂੰ ਮੇਰੇ 'ਤੇ ਬਿਲਕੁਲ ਯਕੀਨ ਨਹੀਂ ਆ? ਮੈਨੂੰ ਕਹਿਣ ਲੱਗਾ ਕਿ ਮੈਨੂੰ ਤੇਰੇ 'ਤੇ ਬਹੁਤ ਯਕੀਨ ਹੈ, ਪਰ ਮੈਂ ਤੇਰੇ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਮੈਨੂੰ ਹੋਰ ਕਿਸੇ ਕੁੜੀ 'ਤੇ ਯਕੀਨ ਨਹੀਂ। ਅੱਜ ਕੱਲ੍ਹ ਦੀਆਂ ਕੁੜੀਆਂ ਦੇ ਪਤਾ ਨਹੀਂ ਕਿੰਨੇ ਕਿੰਨੇ ਬੁਆਏਫਰੈਂਡ ਰੱਖੇ ਹੋਏ ਆ ਤੇ ਇੱਕ ਤੂੰ ਹੀ ਹੈ ਜਿਹਦੇ 'ਤੇ ਮੈਨੂੰ ਬਹੁਤ ਹੀ ਜ਼ਿਆਦਾ ਯਕੀਨ ਹੈ, ਤੂੰ ਸਿਰਫ ਮੇਰੀ ਹੈ। ਇਹ ਕਹਿ ਕੇ ਦੀਪ ਨੇ ਫੋਨ ਕੱਟ ਦਿੱਤਾ ਸੀ। ਮਾਸੀ ਦੀ ਵੀ ਉਮਰ ਕਾਫੀ ਸੀ ਤੇ ਉਹ ਵੀ ਵਿਆਹ ਕਰਾਉਣ ਲਈ ਕਾਹਲੀ ਸੀ, ਕਿਉਂਕਿ ਮਸਾਂ ਉਹਨੂੰ ਮੁੰਡਾ ਪਸੰਦ ਆਇਆ ਸੀ। ਉਹ ਕਿਸੇ ਮੁੰਡੇ ਨੂੰ ਪਸੰਦ ਨਹੀਂ ਕਰਦੀ ਸੀ। ਕੁਝ ਚਿਰ ਸਾਡਾ ਇੱਦਾਂ ਹੀ ਲੰਘ ਗਿਆ ਤੇ ਮਾਸੀ ਦਾ ਵਿਆਹ ਰੱਖ ਦਿੱਤਾ। ਮੈਂ ਮਾਸੀ ਦੇ ਵਿਆਹ 'ਤੇ ਪਹਿਲਾਂ ਜਾਣਾ ਚਾਹੁੰਦੀ ਸੀ ਕਿਉਂਕਿ ਮੈਂ ਉਹਦੇ ਨਾਲ ਗੱਲ ਕਰਨੀ ਸੀ। ਉਹੀ ਇੱਕ ਮੇਰੇ ਕੋਲ ਸਹਾਰਾ ਸੀ ਮੇਰੀ ਲਵ ਮੈਰਿਜ ਦਾ। ਮੈਂ ਮੰਮੀ ਨੂੰ ਵਿਆਹ 'ਤੇ ਪਹਿਲਾਂ ਜਾਣ ਦਾ ਕਿਹਾ ਤਾਂ ਸਾਰੇ ਮੰਨ ਗਏ, ਕਿਉਂਕਿ ਮੰਮੀ ਦੀ ਸਕੀ ਭੈਣ ਸੀ। ਅਸੀਂ ਮਾਸੀ ਦੇ ਵਿਆਹ 'ਤੇ ਗਏ। ਉੱਥੇ ਮਾਸੀ ਨੂੰ ਮਿਲੀ ਤਾਂ ਥੋੜ੍ਹੇ ਟਾਈਮ ਬਾਅਦ ਮੈਂ ਮਾਸੀ ਨਾਲ ਸਾਰੀ ਗੱਲ ਕੀਤੀ। ਮਾਸੀ ਕਹਿੰਦੀ, ਤੇਰਾ ਦਿਮਾਗ ਖਰਾਬ ਹੋ ਗਿਆ, ਤੈਨੂੰ ਤੇਰੇ ਪਾਪਾ ਦਾ ਪਤਾ ਨਹੀਂ, ਉਹਨੂੰ ਪਤਾ ਲੱਗ ਗਿਆ ਤਾਂ ਤੈਨੂੰ ਜਾਨੋਂ ਮਾਰ ਦੇਣਗੇ। ਮੈਂ ਕਿਹਾ ਮਾਸੀ, ਡਰ ਤਾਂ ਮੈਨੂੰ ਵੀ ਲੱਗਦਾ ਹੈ, ਪਰ ਮੈਂ ਕੀ ਕਰਾਂ, ਮੈਂ ਦੀਪ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹਦਾ ਕਿਸੇ ਹੋਰ ਨਾਲ ਵਿਆਹ ਕਰ ਨਹੀਂ ਕਰਵਾਉਣਾ। ਮਾਸੀ, ਹੁਣ ਤੇਰਾ ਵਿਆਹ ਹੋ ਜਾਣਾ ਤੇ ਤੂੰ ਮਾਸੜ ਨੂੰ ਕਹਿ ਕੇ ਸਾਡੀ ਵਿਚੋਲਣ ਬਣ ਜਾ। ਮਾਸੀ, ਵਿਆਹ ਵੀ ਹੋ ਜਾਣਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਮਾਸੀ ਕਹਿਣ ਲੱਗੀ, ਦੇਖ ਤੇਰਾ ਕੰਮ ਰਿਸਕੀ ਹੈ, ਮੈਂ ਕਿੱਦਾਂ ਇਹ ਗੱਲ ਕਰੂੰਗੀ, ਅਕਸਰ ਤਾਂ ਪਹਿਲਾਂ ਤੇਰੀ ਮੰਮੀ ਨਾਲ ਗੱਲ ਕਰਨੀ ਪੈਣੀ ਹੈ। ਮੈਂ ਕਿਹਾ ਮਾਸੀ, ਜਿੱਦਾਂ ਮਰਜ਼ੀ ਕਰ, ਮੇਰਾ ਵਿਆਹ ਦੀਪ ਨਾਲ ਕਰਾ ਦੇ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਾਸੀ ਕਹਿੰਦੀ, ਮੇਰਾ ਵਿਆਹ ਹੋ ਲੈਣ ਦੇ, ਫਿਰ ਦੇਖਾਂਗੇ। ਮੈਂ ਕਿਹਾ ਮਾਸੀ, ਦੇਖਣਾ ਕੁਝ ਨਹੀਂ, ਬਸ ਮੇਰਾ ਵੀ ਵਿਆਹ ਕਰਵਾ ਦੇ, ਆਪੇ ਸਭ ਫਿਰ ਸਭ ਕੁਝ ਸਹੀ ਹੋ ਜਾਊਗਾ। ਵਿਆਹ ਦੇ ਦਿਨ ਵੀ ਲਾਗੇ ਆਉਂਦੇ ਸੀ। ਅਸੀਂ ਵਿਆਹ ਵਿੱਚ ਰੁੱਝ ਗਏ। ਮਾਸੀ ਵੀ ਸ਼ਾਪਿੰਗ ਕਰਨ ਵਿੱਚ ਬਿਜ਼ੀ ਸੀ।
ਮੈਂ ਮਾਸੀ ਦੇ ਨਾਲ ਨਾਲ ਰਹਿੰਦੀ ਸੀ। ਪਤਾ ਨਹੀਂ ਕਿਉਂ ਮੈਨੂੰ ਲੱਗਦਾ ਸੀ ਕਿ ਮਾਸੀ ਮੇਰੀ ਗੱਲ ਦਾ ਹੱਲ ਕਰੂਗੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਤੇਰੇ ਮਾਸੜ ਨਾਲ ਜਾ ਕੇ ਲਹਿੰਗਾ ਪਸੰਦ ਕਰਨਾ ਹੈ, ਐਵੇਂ ਉਹਦੇ ਸਾਹਮਣੇ ਕੋਈ ਗੱਲ ਨਾ ਕਰੀਂ। ਉਹਦੀ ਇਹ ਗੱਲ ਸੁਣ ਕੇ ਮੇਰੇ ਦਿਮਾਗ 'ਚ ਆਈਡੀਆ ਆਇਆ, ਕਿਉਂ ਨਾ ਮੈਂ ਮਾਸੜ ਨਾਲ ਇਹ ਗੱਲ ਕਰ ਲਵਾਂ ਜਾਂ ਫਿਰ ਮਾਸੀ ਦੀਆਂ ਮਿੰਨਤਾਂ ਕਰ ਲੈਂਦੀ ਹਾਂ। ਮਾਸੜ ਬਹੁਤ ਚੰਗਾ ਸੀ। ਉਹ ਮਾਸੀ ਨਾਲ ਵਿਆਹ ਤੋਂ ਪਹਿਲਾਂ ਗੱਲ ਕਰਦਾ ਸੀ ਤੇ ਮਾਸੀ ਹੁਣਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ। ਮੈਂ ਮਾਸੀ ਨਾਲ ਸ਼ਾਪਿੰਗ ਕਰਨ ਗਈ ਤੇ ਮਾਸੀ ਨੂੰ ਕਿਹਾ ਕਿ ਅੱਜ ਤੂੰ ਮਾਸੜ ਨਾਲ ਵੀ ਗੱਲ ਕਰ ਲਈ, ਜੇ ਤੂੰ ਕਹੇਂਗੀ ਮੈਂ ਉਹੀ ਕਰੂੰਗੀ। ਉਹਨੇ ਮੇਰੀ ਗੱਲ ਮੰਨ ਲਈ ਤੇ ਸ਼ਾਪਿੰਗ ਕਰਕੇ ਅਸੀਂ ਇੱਕ ਰੈਸਟੋਰੈਂਟ ਵਿੱਚ ਬੈਠੇ ਤੇ ਮਾਸੜ ਨੇ ਕੌਫੀ ਆਰਡਰ ਕੀਤੀ। ਮੈਂ ਮਾਸੀ ਨੂੰ ਕੂਹਣੀ ਮਾਰ ਕੇ ਗੱਲ ਸ਼ੁਰੂ ਕਰ। ਮਾਸੀ ਨੇ ਮਾਸੜ ਨਾਲ ਗੱਲ ਕੀਤੀ ਕਿ ਰਾਜ ਦਾ ਰਿਸ਼ਤਾ ਵੀ ਆਪਾਂ ਹੀ ਕਰਾਉਣਾ ਹੈ। ਉਹਨੇ ਮਾਸੜ ਨੂੰ ਸਾਰੀ ਗੱਲ ਦੱਸੀ। ਮਾਸੜ ਕਹਿਣ ਲੱਗਾ, ਕੋਈ ਨਹੀਂ, ਵਿਆਹ ਤੋਂ ਬਾਅਦ ਆਪਾਂ ਗੱਲ ਸ਼ੁਰੂ ਕਰਾਂਗੇ। ਮੈਂ ਸੋਹਣੀ ਸੀ। ਮਾਸੜ ਮੇਰੇ ਵੱਲ ਏਦਾਂ ਦੇਖਦਾ ਸੀ ਜਿੱਦਾਂ ਉਹਨੇ ਕੋਈ ਕੁੜੀ ਪਹਿਲੀ ਵਾਰ ਦੇਖੀ ਹੋਵੇ। ਮਾਸੜ ਕਹਿੰਦਾ, ਰਾਜ ਤੂੰ ਮੈਨੂੰ ਆਪਣਾ ਨੰਬਰ ਦੇ। ਮੈਂ ਨੰਬਰ ਦੇ ਦਿੱਤਾ। ਮਾਸੜ ਵੀ ਜਵਾਨ ਤੇ ਸੋਹਣਾ ਸੀ, ਪਰ ਉਹਦੀ ਉਮਰ ਕੋਈ ਤੀਹ ਕੁ ਸਾਲ ਦੀ ਸੀ। ਮੈਂ ਵੀ ਕੱਚੀ ਉਮਰ ਦੀ ਅੱਲ੍ਹੜ ਕੁਆਰੀ ਸੀ, ਨਵੀਂ ਨਵੀਂ ਜਵਾਨੀ ਚੜ੍ਹੀ ਸੀ। ਮਾਸੜ ਨੇ ਮੈਨੂੰ ਰਾਤ ਨੂੰ ਮੈਸੇਜ ਕੀਤਾ ਕਿ ਰਾਜ ਕਿੱਦਾਂ ਏ, ਠੀਕ ਹੈ? ਮੈਂ ਕਿਹਾ ਹਾਂਜੀ, ਤੁਸੀਂ ਦੱਸੋ। ਉਹ ਕਹਿੰਦਾ, ਤੂੰ ਆਪਣੇ ਬੁਆਏਫਰੈਂਡ ਦੀ ਟੈਨਸ਼ਨ ਘੱਟ ਕਰ ਦੇ, ਅਸੀਂ ਤੁਹਾਡਾ ਵਿਆਹ ਕਰਵਾ ਦੇਵਾਂਗੇ। ਮੈਂ ਠੀਕ ਹਾਂ ਮਾਸੜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹੈਰਾਨ ਸੀ ਕਿ ਮਾਸੜ ਨੇ ਮੈਨੂੰ ਮੈਸੇਜ ਅੱਜ ਹੀ ਕਰ ਦਿੱਤਾ, ਹਜੇ ਤਾਂ ਉਹਨਾਂ ਦਾ ਆਪਣਾ ਵਿਆਹ ਵੀ ਹੋਣਾ ਹੈ ਤੇ ਮੇਰੇ ਨਾਲ ਪਹਿਲੀ ਵਾਰ ਮੁਲਾਕਾਤ ਹੋਈ ਹੈ। ਫਿਰ ਵੀ ਬੰਦੇ ਨੂੰ ਸੰਗ ਲੱਗਦੀ ਹੈ, ਕਿਸੇ ਕੁਆਰੀ ਕੁੜੀ ਨਾਲ ਇੱਦਾਂ ਗੱਲ ਕਰਨੀ ਅਜੀਬ ਜਿਹਾ ਲੱਗਦਾ ਹੈ। ਪਰ ਮਾਸੜ ਨੂੰ ਕੋਈ ਸੰਗ ਸ਼ਰਮ ਨਹੀਂ ਸੀ। ਉਹ ਤਾਂ ਮੇਰੇ ਨਾਲ ਇੱਦਾਂ ਗੱਲ ਕਰਦਾ ਸੀ ਜਿੱਦਾਂ ਮੈਂ ਪਹਿਲਾਂ ਹੀ ਉਹਨੂੰ ਜਾਣਦੀ ਹੋਵਾਂ। ਇੱਦਾਂ ਹੀ ਵਿਆਹ ਨੂੰ 'ਚ ਪੰਜ ਦਿਨ ਰਹਿ ਗਏ। ਮਾਸੜ ਮੈਨੂੰ ਮੈਸੇਜ ਕਰਦਾ ਰੋਜ਼, ਮੈਨੂੰ ਰਾਤ ਨੂੰ ਪੂਰੇ ਦਸ ਵਜੇ ਮੈਸੇਜ ਕਰ ਦਿੰਦਾ ਸੀ। ਪਤਾ ਨਹੀਂ ਕਿਉਂ ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਮੈਂ ਦੀਪ ਨਾਲ ਗੱਲ ਕਰਦੀ ਹੁੰਦੀ ਸੀ। ਉਹਨੂੰ ਵੀ ਮੈਂ ਸਭ ਕੁਝ ਦੱਸਿਆ। ਵੈਸੇ ਤਾਂ ਉਹ ਬਹੁਤ ਖੁਸ਼ ਸੀ ਕਿ ਹੁਣ ਵਿਆਹ 'ਚ ਕੋਈ ਰੁਕਾਵਟ ਨਹੀਂ ਆਊਗੀ। ਮੈਂ ਮਾਸੜ ਤੋਂ ਹੈਰਾਨ ਸੀ। ਮੈਂ ਦੀਪ ਨੂੰ ਵੀ ਦੱਸਿਆ ਕਿ ਮਾਸੜ ਮੈਨੂੰ ਰੋਜ਼ ਮੈਸੇਜ ਕਰਕੇ ਤੇਰੇ ਬਾਰੇ ਪੁੱਛਦਾ। ਦੀਪ ਵੀ ਕਹਿੰਦਾ, ਮਾਸੜ ਵੀ ਲੱਗਦਾ ਜ਼ਿਆਦਾ ਹੀ ਖੁਸ਼ ਹੋ ਗਿਆ, ਹੁਣ ਆਪਣਾ ਵਿਆਹ ਕਰਵਾ ਕੇ ਹੀ ਸਾਹ ਲਊਗਾ। ਕਿਸੇ ਦਿਨ ਟਾਈਮ ਕੱਢ ਕੇ ਮੈਨੂੰ ਵੀ ਉਹਦੇ ਨਾਲ ਮਿਲਾ ਦੇ, ਮੈਂ ਵੀ ਉਹਦੇ ਨਾਲ ਗੱਲ ਕਰੂੰਗਾ। ਇੱਦਾਂ ਹੀ ਵਿਆਹ ਤੋਂ ਇੱਕ ਦਿਨ ਪਹਿਲਾਂ ਮਾਸੜ ਮੈਨੂੰ ਕਹਿੰਦਾ ਕਿ ਰਾਜ ਤੂੰ ਬਹੁਤ ਸੋਹਣੀ ਹੈ, ਮੈਨੂੰ ਪਤਾ ਤੇਰੀ ਤੇ ਦੀਪ ਦੀ ਜੋੜੀ ਬਹੁਤ ਸੋਹਣੀ ਲੱਗਣੀ ਹੈ। ਉਸ ਦਿਨ ਉਹਨੇ ਮੈਨੂੰ ਸਿੱਧਾ ਫੋਨ ਕੀਤਾ ਸੀ, ਕਹਿੰਦਾ ਤੇਰੀ ਮਾਸੀ ਨਾਲ ਗੱਲ ਕਰਕੇ ਹਟਿਆ, ਹੁਣ ਤੈਨੂੰ ਹਾਲ ਚਾਲ ਪੁੱਛਣ ਲਈ ਗੱਲ ਕਰ ਲਈ। ਮੈਂ ਦੋ ਕੁ ਮਿੰਟ ਗੱਲ ਕੀਤੀ ਤੇ ਫੋਨ ਕੱਟ ਦਿੱਤਾ। ਵੈਸੇ ਮੈਂ ਜੋ ਵੀ ਗੱਲ ਮਾਸੜ ਨਾਲ ਕਰਦੀ ਸੀ, ਉਹ ਸਾਰੀ ਦੀਪ ਨੂੰ ਦੱਸਦੀ ਸੀ। ਦੀਪ ਮੈਨੂੰ ਕਹਿੰਦਾ ਸੀ, ਮਾਸੜ ਵੈਸੇ ਤਾਂ ਚੰਗਾ ਹੈ, ਗੱਲ ਤਾਂ ਫੇਰ ਬਣਦੀ ਹੈ ਜੇ ਸੱਚੀਂ ਵਿਆਹ ਕਰਵਾ ਦੇਵੇ। ਮੈਂ ਉਹਨੂੰ ਪੂਰਾ ਯਕੀਨ ਦਿਵਾ ਦਿੱਤਾ ਸੀ ਕਿ ਅਸੀਂ ਟੈਨਸ਼ਨ ਫਰੀ ਹੋ ਕੇ ਗੱਲ ਕਰਦੇ ਸੀ। ਅਗਲੇ ਦਿਨ ਵਿਆਹ ਸੀ ਤੇ ਮੈਂ ਬਹੁਤ ਸੋਹਣੀ ਤਿਆਰ ਹੋਈ ਸੀ। ਮੈਨੂੰ ਵੇਖ ਕੇ ਤਾਂ ਸਾਰੇ ਕਹਿੰਦੇ ਸੀ ਕਿ ਰਾਜ ਬਹੁਤ ਸੋਹਣੀ ਲੱਗਦੀ ਹੈ, ਇਹਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਿਆ ਤਾਂ ਖੁਸ਼ ਹੋ ਗਈ। ਮੈਂ ਸੱਚੀ ਬਹੁਤ ਸੋਹਣੀ ਲੱਗਦੀ ਸੀ। ਵੀਡੀਓ ਕਾਲ ਵਿੱਚ ਦੀਪ ਨੇ ਮੈਨੂੰ ਦੇਖਿਆ, ਉਹ ਵੀ ਮੇਰੀਆਂ ਸਿਫਤਾਂ ਹੀ ਕਰੀ ਜਾਂਦਾ ਸੀ। ਵਿਆਹ ਵਧੀਆ ਹੋਇਆ, ਮੈਂ ਵੀ ਬਹੁਤ ਇੰਜੋਏ ਕੀਤਾ ਸੀ। ਵਿਆਹ ਤੋਂ ਬਾਅਦ ਅਸੀਂ ਮਾਸੀ ਨੂੰ ਲੈਣ ਗਏ ਤਾਂ ਮਾਸੜ ਦਾ ਘਰ ਬਹੁਤ ਸੋਹਣਾ ਸੀ। ਉੱਥੇ ਉਹਨਾਂ ਨੇ ਸਾਡੀ ਬਹੁਤ ਹੀ ਇੱਜ਼ਤ ਕੀਤੀ। ਮਾਸੜ ਨੇ ਮੈਨੂੰ ਇੱਕ ਕਮਰੇ ਵਿੱਚ ਬੁਲਾਇਆ ਤੇ ਮੈਂ ਚਲੀ ਵੀ ਗਈ। ਮਾਸੜ ਮੈਨੂੰ ਕਹਿੰਦਾ, ਜੇ ਤੂੰ ਚਾਹੁੰਦੀ ਆ ਕਿ ਮੈਂ ਤੇਰਾ ਰਿਸ਼ਤਾ ਕਰਵਾਵਾਂ ਤਾਂ ਤੂੰ ਮੈਨੂੰ ਕਿਸੇ ਦਿਨ ਟਾਈਮ ਕੱਢ ਕੇ ਮਿਲ। ਮੇਰੇ ਤੋਂ ਬਿਨਾਂ ਤੇਰੀ ਮਾਸੀ ਵੀ ਕੁਝ ਨਹੀਂ ਕਰ ਸਕਦੀ। ਮੈਂ ਤੈਨੂੰ ਫੋਨ ਕਰੂੰਗਾ, ਤੂੰ ਆ ਜਾਈਂ। ਮੈਂ ਉੱਥੇ ਤੇਰੇ ਨਾਲ ਕੋਈ ਗੱਲ ਕਰਨੀ ਆ। ਯਾਦ ਰੱਖੀਂ, ਇਹ ਗੱਲ ਤੂੰ ਆਪਣੇ ਬੁਆਏਫਰੈਂਡ ਨਾਲ ਨਹੀਂ ਕਰਨੀ। ਮੈਂ ਕਿਹਾ, ਮਾਸੜ ਜੀ, ਇੱਦਾਂ ਕਿੱਦਾਂ ਹੋ ਸਕਦਾ? ਮੈਂ ਕੋਈ ਗੱਲ ਦੀਪ ਨੂੰ ਦੱਸਾਂ ਨਾ, ਸਗੋਂ ਮੈਂ ਉਹਨੂੰ ਵੀ ਨਾਲ ਲੈ ਕੇ ਆਉਂਗੀ, ਉਹ ਵੀ ਤੁਹਾਨੂੰ ਮਿਲ ਲਊਗਾ। ਮਾਸੜ ਕਹਿਣ ਲੱਗਾ, ਜੇ ਤੂੰ ਉਹਦੇ ਨਾਲ ਕੋਈ ਗੱਲ ਕੀਤੀ ਤਾਂ ਮੈਂ ਰਿਸ਼ਤਾ ਨਹੀਂ ਹੋਣ ਦੇਣਾ। ਪਹਿਲਾਂ ਮੈਨੂੰ ਤੂੰ ਕਿਤੇ ਇਕੱਲੀ ਮਿਲ, ਮੈਂ ਤੈਨੂੰ ਕੋਈ ਸਰਪ੍ਰਾਈਜ਼ ਦੇਣਾ ਹੈ। ਮੈਂ ਬਿਨਾਂ ਕੁਝ ਬੋਲੇ ਹੀ ਆਪਣੇ ਘਰਦਿਆਂ ਕੋਲ ਆ ਗਈ। ਕੁਝ ਚਿਰ ਬਾਅਦ ਅਸੀਂ ਘਰ ਪਹੁੰਚੇ ਤਾਂ ਮਾਸੀ ਕਹਿੰਦੀ, ਤੇਰਾ ਮਾਸੜ ਬਹੁਤ ਚੰਗਾ ਹੈ। ਉਹ ਕਹਿੰਦਾ ਅਸੀਂ ਰਾਜ ਦਾ ਵਿਆਹ ਉੱਥੇ ਹੀ ਕਰਵਾਵਾਂਗੇ ਜਿੱਥੇ ਉਹ ਕਹੂਗੀ। ਇਹ ਸੁਣ ਕੇ ਮੈਨੂੰ ਮਾਸੜ ਦੀ ਗੱਲ ਯਾਦ ਆ ਗਈ। ਮੈਂ ਚੁੱਪ ਹੋ ਕੇ ਸੋਚੀ ਜਾਂਦੀ ਸੀ ਕਿ ਹੁਣ ਮੈਂ ਕੀ ਕਰਾਂ, ਮਾਸੜ ਨੂੰ ਇਕੱਲੀ ਮਿਲਾਂ ਜਾਂ ਨਾ। ਇੱਦਾਂ ਹੀ ਮਾਸੀ ਫਿਰ ਆਪਣੇ ਸਹੁਰੇ ਘਰ ਚਲੀ ਗਈ। ਮੈਂ ਵੀ ਆਪਣੇ ਘਰ ਆ ਗਈ ਤੇ ਦੀਪ ਨਾਲ ਗੱਲ ਕਰਦੀ ਸੀ, ਪਰ ਮਾਸੜ ਮੈਨੂੰ ਰੋਜ਼ ਪਤਾ ਨਹੀਂ ਕਿਹੜੇ ਵੇਲੇ ਮੈਸੇਜ ਕਰ ਦਿੰਦਾ ਸੀ। ਮੈਂ ਤਾਂ ਟੈਨਸ਼ਨ ਵਿੱਚ ਸੀ ਕਿ ਮਾਸੜ ਮੈਨੂੰ ਕਿਹੜਾ ਸਰਪ੍ਰਾਈਜ਼ ਦੇਣਾ ਚਾਹੁੰਦਾ। ਇੱਕ ਦਿਨ ਮੈਂ ਸੋਚ ਲਿਆ ਕਿ ਮੈਂ ਮਾਸੜ ਨੂੰ ਮਿਲੂੰਗੀ ਤੇ ਦੇਖਦੀ ਹਾਂ ਕਿ ਉਹ ਕੀ ਕਹਿੰਦਾ ਹੈ। ਮੈਂ ਵੀ ਕਿਸੇ ਤੋਂ ਡਰਦੀ ਨਹੀਂ ਸੀ। ਮੈਂ ਹੌਸਲਾ ਜਿਹਾ ਕੀਤਾ ਤੇ ਮਾਸੜ ਨੂੰ ਮੈਸੇਜ ਕੀਤਾ ਕਿ ਕਿੱਥੇ ਆਵਾਂ। ਉਹਨੇ ਉਦੋਂ ਹੀ ਮੈਨੂੰ ਜਵਾਬ ਦਿੱਤਾ ਕਿ ਤੂੰ ਦਸ ਵਜੇ ਰੈਸਟੋਰੈਂਟ ਪਹੁੰਚ ਜਾ, ਮੈਂ ਉੱਥੇ ਹੀ ਆ ਜਾਊਂਗਾ। ਮੈਂ ਘਰੇ ਜਾਣ ਨੂੰ ਇੱਕ ਘੰਟਾ ਲੱਗਿਆ ਤੇ ਮੈਂ ਰੈਸਟੋਰੈਂਟ ਪਹੁੰਚ ਗਈ। ਇੱਥੇ ਜਾ ਕੇ ਮੈਂ ਮਾਸੜ ਦੀ ਵੇਟ ਕਰਦੀ ਸੀ। ਪੂਰੇ ਡੇਢ ਘੰਟੇ ਬਾਅਦ ਮਾਸੜ ਉੱਥੇ ਆਇਆ ਤੇ ਮੈਨੂੰ ਕਹਿਣ ਲੱਗਾ, ਰਾਜ ਤੂੰ ਹਜੇ ਵੀ ਬਾਹਰ ਟੇਬਲ ਤੇ ਬੈਠੀ ਆਂ?
ਚੱਲ ਮੈਂ ਤਾਂ ਰੂਮ ਲਿਆ ਹੋਇਆ, ਮੈਂ ਕਿਸੇ ਦੇ ਸਾਹਮਣੇ ਤੇਰੇ ਨਾਲ ਗੱਲ ਨਹੀਂ ਕਰ ਸਕਦਾ। ਕਿਸੇ ਦੇ ਸਾਹਮਣੇ ਤੇਰੇ ਨਾਲ ਗੱਲ ਨਹੀਂ ਕਰ ਸਕਦਾ, ਇਸ ਲਈ ਮੈਂ ਰੂਮ ਲੈ ਲਿਆ। ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਮੈਂ ਕਿਹਾ, ਮਾਸੜ ਜੀ, ਜਿਹੜੀ ਵੀ ਗੱਲ ਕਰਨੀ ਹੈ ਇੱਥੇ ਹੀ ਕਰ ਲਓ, ਐਡੀ ਵੀ ਕਿਹੜੀ ਜ਼ਰੂਰੀ ਗੱਲ ਹੈ ਜਿਹੜੀ ਕਮਰੇ ਵਿੱਚ ਜਾ ਕੇ ਕਰਨੀ ਹੈ। ਮੇਰੇ ਦਿਮਾਗ ਵਿੱਚ ਕੁਝ ਵੀ ਗਲਤ ਨਹੀਂ ਸੀ। ਮੈਂ ਮਾਸੜ ਨੂੰ ਬਹੁਤ ਚੰਗਾ ਸਮਝਦੀ ਸੀ, ਪਰ ਮਾਸੜ ਮੈਨੂੰ ਧੱਕੇ ਨਾਲ ਕਹਿਣ ਲੱਗਾ ਕਿ ਨਹੀਂ, ਜੋ ਵੀ ਖਾਣਾ ਪੀਣਾ ਆਪਾਂ ਰੂਮ ਵਿੱਚ ਜਾ ਕੇ ਹੀ ਖਾਵਾਂਗੇ। ਅਸੀਂ ਕਮਰੇ ਵਿੱਚ ਚਲੇ ਗਏ। ਮਾਸੜ ਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਕਹਿਣ ਲੱਗਾ ਕਿ ਰਾਜ, ਤੂੰ ਕਿੰਨੀ ਭੋਲੀ ਆ, ਮੇਰੇ ਇੱਕ ਕਹਿਣ ਤੇ ਤੂੰ ਇੱਥੇ ਆ ਗਈ। ਤੂੰ ਉਹਨੂੰ ਕਿੰਨਾ ਪਿਆਰ ਕਰਦੀ ਹੋਵੇਂਗੀ ਜਿਹਦੇ ਕਰਕੇ ਤੂੰ ਮੇਰੇ ਇੱਕ ਕਹਿਣ ਤੇ ਰੈਸਟੋਰੈਂਟ ਪਹੁੰਚ ਗਈ। ਜੇ ਮੈਂ ਤੇਰੇ ਨਾਲ ਬਲੈਕਮੇਲ ਕਰਾਂ? ਫਿਰ ਮੈਂ ਕਿਹਾ, ਨਹੀਂ ਮਾਸੜ ਜੀ, ਇੱਦਾਂ ਦੇ ਮਜ਼ਾਕ ਨਹੀਂ ਕਰੀਦੇ, ਮੈਂ ਤੁਹਾਡੀਆਂ ਭੈਣਾਂ ਵਰਗੀ ਹਾਂ। ਕਹਿਣ ਲੱਗਾ, ਇੱਦਾਂ ਨਾ ਕਹਿ, ਇੱਦਾਂ ਨਾ ਕਹਿ, ਭੈਣਾਂ ਤਾਂ ਬਸ ਆਪਣੀਆਂ ਹੀ ਹੁੰਦੀਆਂ, ਦੂਜੀਆਂ ਕੋਈ ਭੈਣਾਂ ਨਹੀਂ ਹੁੰਦੀਆਂ ਗੀਆਂ। ਤੂੰ ਕਿੰਨੀ ਸੋਹਣੀ ਆ, ਤੈਨੂੰ ਵੇਖ ਕੇ ਮੇਰੇ ਮਨ ਵਿੱਚ ਲਾਲਚ ਜਿਹਾ ਆ ਗਿਆ। ਪਹਿਲਾਂ ਤਾਂ ਮੇਰੇ ਨਾਲ ਥੋੜ੍ਹਾ ਜਿਹਾ ਰੋਮਾਂਸ ਕਰ, ਫਿਰ ਮੈਂ ਤੁਹਾਡੇ ਨਾਲ ਇਹ ਵਿਆਹ ਦੀ ਗੱਲ ਸ਼ੁਰੂ ਕਰੂੰਗਾ। ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੇਰੇ ਤਾਂ ਪੈਰਾਂ ਥੱਲਿਓਂ ਜਿੱਦਾਂ ਮਿੱਟੀ ਨਿਕਲ ਗਈ। ਮੇਰਾ ਸਰੀਰ ਕੰਬਣ ਲੱਗ ਗਿਆ ਸੀ ਕਿ ਮਾਸੜ ਨੇ ਮੈਨੂੰ ਇੰਨੀ ਗੱਲ ਕਿੱਦਾਂ ਕਹਿ ਦਿੱਤੀ। ਮੈਂ ਇੱਦਾਂ ਦੀ ਬਿਲਕੁਲ ਵੀ ਨਹੀਂ ਸੀ, ਪਰ ਉਹ ਮੈਨੂੰ ਕਹਿਣ ਲੱਗਾ ਕਿ ਰਾਜ, ਮੈਂ ਸੱਚੀ ਕਹਿੰਦਾ, ਤੂੰ ਮੈਨੂੰ ਬਹੁਤ ਪਸੰਦ ਹੈ ਤੇ ਤੇਰੀ ਕੱਚੀ ਉਮਰ ਦੀ ਜਵਾਨੀ ਤੇ ਰੰਗ ਚੋ ਚੋ ਕੇ ਪੈਂਦਾ ਹੈ। ਤੂੰ ਪਲੀਜ਼ ਮੇਰੇ ਨਾਲ ਇੱਕ ਵਾਰ ਰੋਮਾਂਸ ਕਰਨ ਲਈ ਮੰਨ ਜਾ। ਮੈਂ ਸੱਚੀ ਤੇਰਾ ਵਿਆਹ ਉਹਦੇ ਨਾਲ ਕਰਵਾ ਦਿਊਂਗਾ ਜਿਹਦੇ ਨਾਲ ਵੀ ਤੂੰ ਕਹੇਂਗੀ, ਭਾਵੇਂ ਕੁਝ ਵੀ ਹੋ ਜਾਵੇ। ਮੈਂ ਕਿਹਾ, ਮਾਸੜ ਜੀ, ਸ਼ਰਮ ਕਰੋ, ਇੱਦਾਂ ਦੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਕਹਿਣ ਲੱਗਾ, ਕਿਉਂ, ਜੇ ਤੈਨੂੰ ਇਹ ਗੱਲਾਂ ਤੇਰਾ ਬੁਆਏਫਰੈਂਡ ਕਹਿੰਦਾ ਤਾਂ ਉਹ ਸ਼ੋਭਾ ਦਿੰਦੀਆਂ? ਮੈਂ ਕਿਹਾ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਹੈ, ਮੈਂ ਉਹਨੂੰ ਪਿਆਰ ਕਰਦੀ, ਉਹ ਮੇਰਾ ਬੁਆਏਫਰੈਂਡ ਆ, ਉਹਦੇ ਨਾਲ ਮੇਰੀ ਕੋਈ ਹੋਰ ਰਿਸ਼ਤੇਦਾਰੀ ਨਹੀਂ ਹੈਗੀ। ਮੈਂ ਉਹਦੇ ਨਾਲ ਵਿਆਹ ਕਰਾ ਕੇ ਹਸਬੈਂਡ ਵਾਈਫ ਦਾ ਰਿਸ਼ਤਾ ਬਣਾਉਣਾ ਹੈ। ਮੇਰੇ ਨਾਲ ਉਹ ਜਿੱਦਾਂ ਦੀ ਮਰਜ਼ੀ ਗੱਲ ਕਰੇ। ਫਿਰ ਮੈਨੂੰ ਕਹਿਣ ਲੱਗਾ, ਤੂੰ ਤਾਂ ਉਹਨੂੰ ਦੇ ਵੀ ਦਿੱਤੀ ਹੋਣੀ ਆ। ਮੈਂ ਕਿਹਾ, ਮੇਰੇ ਨਾਲ ਇੰਨੀਆਂ ਗੰਦੀਆਂ ਗੱਲਾਂ ਨਾ ਕਰੋ, ਬੂਹਾ ਖੋਲ੍ਹੋ ਤੇ ਮੈਂ ਬਾਹਰ ਜਾਣਾ। ਮਾਸੜ ਨੇ ਧੱਕੇ ਨਾਲ ਮੈਨੂੰ ਬੈੱਡ 'ਤੇ ਧੱਕਾ ਜਿਹਾ ਮਾਰ ਦਿੱਤਾ ਤੇ ਕਹਿਣ ਲੱਗਾ ਕਿ ਹੁਣ ਤੂੰ ਕਿਤੇ ਨਹੀਂ ਜਾ ਸਕਦੀ ਜਿੰਨਾ ਚਿਰ ਮੈਂ ਨਹੀਂ ਕਹਿੰਦਾ। ਜੇ ਤੂੰ ਚੰਗੀ ਚਾਹੁੰਦੀ ਆ ਤਾਂ ਮੈਨੂੰ ਵੀ ਖੁਸ਼ ਕਰ ਤੇ ਆਪ ਵੀ ਖੁਸ਼ ਹੋ ਜਾ। ਇਹ ਗੱਲ ਸੁਣ ਕੇ ਤਾਂ ਮੈਂ ਰੋਣ ਹੀ ਲੱਗ ਗਈ।
ਮੈਂ ਮਾਸੜ ਦੀਆਂ ਮਿੰਨਤਾਂ ਕਰਦੀ ਸੀ ਕਿ ਮੈਨੂੰ ਬਾਹਰ ਜਾਣ ਦੇ, ਮੈਂ ਕਿਸੇ ਨੂੰ ਕੁਝ ਨਹੀਂ ਦੱਸਦੀ ਤੇ ਨਾ ਹੀ ਤੁਹਾਨੂੰ ਵਿਚੋਲਾ ਪਾਉਂਗੀ। ਮੈਂ ਆਪਣਾ ਵਿਆਹ ਆਪੇ ਹੀ ਕਰਵਾ ਲਵਾਂਗੀ, ਮੈਨੂੰ ਨਹੀਂ ਲੋੜ ਇੱਦਾਂ ਦੀ ਵਿਚੋਲਗਿਰੀ ਦੀ। ਮਾਸੜ ਨੇ ਮੇਰੇ ਉੱਪਰ ਜਿਹੇ ਆ ਕੇ ਮੇਰੇ ਹੱਥ ਫੜ ਲਏ ਤੇ ਕਹਿਣ ਲੱਗਾ, ਤੂੰ ਮੈਨੂੰ ਇੱਦਾਂ ਕਿੱਦਾਂ ਰੋਕ ਸਕਦੀ ਆ? ਜੇ ਮੈਂ ਕੁਝ ਕਰਨਾ ਹੋਵੇ ਤਾਂ ਇੱਕ ਮਿੰਟ ਲਾਵਾਂ, ਪਰ ਮੈਂ ਤੇਰੇ ਨਾਲ ਕੁਝ ਨਹੀਂ ਕਰਨਾ ਕਿਉਂਕਿ ਮੈਨੂੰ ਵਰਤੀਆਂ ਹੋਈਆਂ ਚੀਜ਼ਾਂ ਬਿਲਕੁਲ ਪਸੰਦ ਨਹੀਂ। ਮੈਂ ਤਾਂ ਬਿਨਾਂ ਹੱਥ ਲਾਈਆਂ ਹੋਈਆਂ ਚੀਜ਼ਾਂ ਵਰਤਣਾ, ਜਿੱਦਾਂ ਤੇਰੀ ਮਾਸੀ ਸੀ। ਤੇਰੀ ਮਾਸੀ ਦਾ ਤਾਂ ਪਹਿਲੀ ਰਾਤ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਉਹ ਕਿੰਨੀ ਸਹੀ ਆ ਤੇ ਕਿੰਨੀ ਗਲਤ ਆ। ਮੈਨੂੰ ਉਹਦੇ ਨਾਲ ਬਹੁਤ ਮਜ਼ਾ ਆਇਆ ਸੀ, ਪਰ ਤੇਰੇ ਨਾਲ ਨਹੀਂ ਆਉਣਾ ਕਿਉਂਕਿ ਤੂੰ ਤਾਂ ਆਪਣੇ ਬੁਆਏਫਰੈਂਡ ਨੂੰ ਪਤਾ ਨਹੀਂ ਕਿੰਨੀ ਵਾਰ ਮਿਲੀ ਹੋਵੇਂਗੀ ਤੇ ਮੈਨੂੰ ਇਹੋ ਜਿਹੀਆਂ ਕੁੜੀਆਂ ਬਿਲਕੁਲ ਪਸੰਦ ਨਹੀਂ। ਪਹਿਲਾਂ ਮੈਨੂੰ ਦੱਸ ਕਿ ਤੂੰ ਉਹਨੂੰ ਕਿੰਨੀ ਵਾਰ ਖੁਸ਼ ਕੀਤਾ? ਮੈਂ ਕਿਹਾ, ਮਾਸੜ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਇੱਦਾਂ ਦੀ ਬਿਲਕੁਲ ਨਹੀਂ ਆ, ਮੈਂ ਆਪਣੀ ਇੱਜ਼ਤ ਨੂੰ ਸਾਂਭਿਆ ਹੋਇਆ ਹੈ। ਉਹ ਮੇਰਾ ਬੁਆਏਫਰੈਂਡ ਨਹੀਂ, ਮੈਂ ਉਹਨੂੰ ਆਪਣਾ ਘਰ ਵਾਲਾ ਹੀ ਮੰਨਿਆ ਹੋਇਆ ਹੈ ਕਿਉਂਕਿ ਅਸੀਂ ਇੱਕ ਦੂਜੇ ਦੇ ਬਿਨਾਂ ਬਿਲਕੁਲ ਨਹੀਂ ਰਹਿ ਸਕਦੇ। ਮੈਂ ਮਾਸੜ ਨੂੰ ਧੱਕਾ ਜਿਹਾ ਮਾਰਿਆ ਤਾਂ ਮਾਸੜ ਪਰੇ ਹੋ ਗਿਆ ਤੇ ਮੈਂ ਫਟਾਫਟ ਆਪਣੇ ਪਰਸ ਵਿੱਚੋਂ ਫੋਨ ਕੱਢਿਆ ਤੇ ਦੀਪ ਨੂੰ ਲਾ ਦਿੱਤਾ। ਦੀਪ ਨੂੰ ਹਜੇ ਫੋਨ ਹੀ ਲਾਇਆ ਸੀ ਕਿ ਉਸਨੇ ਮੇਰੀ ਇੱਕ ਬੈਲ ਤੇ ਫੋਨ ਚੱਕ ਲਿਆ। ਕਹਿਣ ਲੱਗਾ, ਰਾਜ ਤੂੰ ਕਿੱਥੇ ਆ? ਦੋ ਘੰਟੇ ਹੋ ਗਏ, ਤੂੰ ਮੇਰਾ ਫੋਨ ਵੀ ਨਹੀਂ ਚੁੱਕ ਰਹੀ ਤੇ ਮੈਨੂੰ ਦੱਸਦੀ ਵੀ ਨਹੀਂ ਕਿ ਤੂੰ ਕਿੱਥੇ ਆ। ਮੈਂ ਕੁਝ ਵੀ ਨਹੀਂ ਬੋਲਦੀ ਸੀ ਤਾਂ ਮਾਸੜ ਮੈਨੂੰ ਕਹਿਣ ਲੱਗਾ, ਜੇ ਤੂੰ ਉਹਨੂੰ ਕੁਝ ਵੀ ਦੱਸਿਆ ਤਾਂ ਦੇਖ ਲਈਂ। ਮੈਂ ਬਿਲਕੁਲ ਚੁੱਪ ਸੀ ਕਿਉਂਕਿ ਮੈਨੂੰ ਮਾਸੜ ਤੋਂ ਵੀ ਡਰ ਲੱਗਦਾ ਸੀ ਕਿਤੇ ਮੇਰੀ ਇੱਜ਼ਤ ਨੂੰ ਹੱਥ ਨਾ ਪਾ ਲਵੇ। ਹਾਲੇ ਤੱਕ ਤਾਂ ਉਸਨੇ ਮੇਰੇ ਨਾਲ ਸਿਰਫ ਵੈਸੇ ਹੀ ਗੱਲਾਂ ਕਰਦਾ ਸੀ। ਮਾਸੜ ਨੇ ਫੋਨ ਕੱਟ ਦਿੱਤਾ ਤੇ ਕਹਿਣ ਲੱਗਾ ਕਿ ਦੁਬਾਰਾ ਫੋਨ ਕਰਕੇ ਉਹਨੂੰ ਇੱਥੇ ਸੱਦ, ਮੈਂ ਉਹਨੂੰ ਮਿਲਣਾ। ਇੱਕ ਵਾਰੀ ਮੈਂ ਦੁਬਾਰਾ ਫੋਨ ਲਾਇਆ ਤੇ ਉਹਨੂੰ ਕਿਹਾ ਕਿ ਤੈਨੂੰ ਮਾਸੜ ਮਿਲਣਾ ਚਾਹੁੰਦਾ, ਇਸ ਲਈ ਇੱਥੇ ਆ ਜਾ। ਮੇਰੇ ਕੋਲ ਟਾਈਮ ਘੱਟ ਸੀ, ਇਸ ਲਈ ਮੈਂ ਤੈਨੂੰ ਦੱਸ ਨਹੀਂ ਸਕੀ ਤੇ ਮਾਸੜ ਨੇ ਤੇਰੇ ਨਾਲ ਮਿਲ ਕੇ ਕੋਈ ਗੱਲ ਕਰਨੀ। ਉਹ ਉਦੋਂ ਹੀ ਕਹਿਣ ਲੱਗਾ ਕਿ ਮੈਂ ਹੁਣੇ ਹੀ ਆ ਜਾਨਾ, ਤੂੰ ਫਿਕਰ ਨਾ ਕਰ। ਇੰਨਾ ਕਹਿ ਕੇ ਫੋਨ ਕੱਟ ਦਿੱਤਾ। ਮਾਸੜ ਮੇਰੇ ਨਾਲ ਕੱਲੀਆਂ ਕੱਲੀਆਂ ਗੱਲਾਂ ਕਰਦਾ ਸੀ। ਕਹਿਣ ਲੱਗਾ ਕਿ ਤੇਰੇ ਕਿੰਨੇ ਸੋਹਣੇ ਆ, ਤੂੰ ਤਾਂ ਕੱਚ ਦੀ ਕਲੀ ਆ, ਪਰ ਜੇ ਤੂੰ ਉਹ ਸਭ ਕੁਝ ਆਪਣੇ ਬੁਆਏਫਰੈਂਡ ਨਾਲ ਨਾ ਕੀਤਾ ਹੁੰਦਾ ਤਾਂ ਪੱਕਾ ਅੱਜ ਮੈਂ ਪਹਿਲੀ ਵਾਰ ਦੇ ਤੇਰੇ ਨਾਲ ਮਜ਼ੇ ਲੈਣੇ ਸੀ। ਮੈਂ ਮਾਸੜ ਨੂੰ ਮਿੰਨਤਾਂ ਕਰਦੀ ਸੀ ਕਿ ਮੈਨੂੰ ਬਾਹਰ ਜਾਣ ਦੇ। ਕਹਿਣ ਲੱਗਾ, ਮੈਂ ਤੇਰੇ ਨਾਲ ਹੀ ਬਾਹਰ ਜਾਊਂਗਾ। ਮਾਸੜ ਨੇ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਨਾਲ ਲੈ ਕੇ ਬਾਹਰ ਆ ਗਿਆ। ਮੈਂ ਹੈਰਾਨ ਸੀ ਕਿ ਇਹਨੂੰ ਕਿੱਦਾਂ ਪਤਾ ਕਿ ਮੈਂ ਉਹਦੇ ਨਾਲ ਕੁਝ ਕੀਤਾ ਜਾਂ ਨਹੀਂ ਕੀਤਾ। ਮੈਨੂੰ ਵੈਸੇ ਵੀ ਡਰਾਈ ਜਾਂਦਾ ਸੀ। ਮੈਂ ਸੱਚੀ ਮਾਸੜ ਦੀ ਗੱਲ ਮੰਨ ਕੇ ਗਲਤੀ ਕਰ ਦਿੱਤੀ ਸੀ। ਮੈਨੂੰ ਬਿਲਕੁਲ ਵੀ ਨਹੀਂ ਸੀ ਪਤਾ ਕਿ ਮਾਸੜ ਮੇਰੇ ਨਾਲ ਇੱਦਾਂ ਦੀ ਹਰਕਤ ਵੀ ਕਰ ਸਕਦਾ। ਥੋੜ੍ਹਾ ਚਿਰ ਹੋਇਆ ਤਾਂ ਮੇਰਾ ਬੁਆਏਫਰੈਂਡ ਵੀ ਆ ਗਿਆ। ਮਾਸੜ ਉਹਨੂੰ ਬੜੇ ਪਿਆਰ ਨਾਲ ਮਿਲਿਆ ਸੀ। ਉਹਨੂੰ ਵਧੀਆ ਚਾਹ ਪਾਣੀ ਪਿਲਾਇਆ ਤੇ ਗੱਲਬਾਤ ਕਰਨ ਲੱਗ ਗਿਆ। ਉਹਦੇ ਘਰ-ਬਾਰ ਬਾਰੇ ਪੁੱਛ ਕੇ ਕਹਿਣ ਲੱਗਾ ਕਿ ਮੈਂ ਤੇਰਾ ਰਿਸ਼ਤਾ ਕਰਾ ਦਊਂਗਾ, ਤੂੰ ਫਿਕਰ ਨਾ ਕਰ, ਬਸ ਤੂੰ ਸਾਡੀ ਕੁੜੀ ਨੂੰ ਭਜਾ ਕੇ ਨਾ ਲਿਜਾਈਂ। ਇਹ ਗੱਲ ਸੁਣ ਕੇ ਉਹ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਨਹੀਂ ਮਾਸੜ ਜੀ, ਮੈਂ ਇੱਦਾਂ ਨਹੀਂ ਕਰਨੀ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰੂੰਗਾ। ਬਸ ਮੇਰਾ ਇਹਦੇ ਨਾਲ ਵਿਆਹ ਕਰਵਾ ਦਿਓ, ਅਸੀਂ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਰਹਿ ਸਕਦੇ। ਇਹ ਗੱਲ ਕਹਿ ਕੇ ਮਾਸੜ ਹੱਸ ਪਿਆ। ਮੈਨੂੰ ਮਾਸੜ 'ਤੇ ਗੁੱਸਾ ਹੀ ਆਈ ਜਾਂਦਾ ਸੀ, ਕਿੱਦਾਂ ਦਾ ਹੈ। ਮੈਨੂੰ ਕਹਿਣ ਲੱਗਾ, ਹੁਣ ਮੈਂ ਰਾਜ ਨੂੰ ਘਰ ਛੱਡ ਕੇ ਆਉਂਦਾ, ਤੂੰ ਵੀ ਆਪਣੀ ਬਾਈਕ 'ਤੇ ਘਰ ਚਲਾ ਜਾ। ਮੈਂ ਕਿਹਾ, ਨਹੀਂ ਮਾਸੜ ਜੀ, ਮੈਂ ਦੀਪ ਦੇ ਨਾਲ ਹੀ ਘਰ ਜਾਣਾ ਹੈ, ਮੈਂ ਤੁਹਾਡੇ ਨਾਲ ਨਹੀਂ ਜਾਣਾ, ਦੀਪ ਨਾਲ ਕੋਈ ਮੈਨੂੰ ਜ਼ਰੂਰੀ ਕੰਮ ਹੈ। ਕਹਿਣ ਲੱਗਾ, ਹਾਂ ਹਾਂ, ਤੈਨੂੰ ਜ਼ਰੂਰੀ ਕੰਮ ਵੀ ਹੋ ਸਕਦਾ ਹੈ, ਤੂੰ ਜ਼ਰੂਰੀ ਕੰਮ ਮੇਰੇ ਸਾਹਮਣੇ ਥੋੜ੍ਹਾ ਕਰੇਂਗੀ। ਇਹ ਗੱਲ ਸੁਣ ਕੇ ਤਾਂ ਦੀਪ ਵੀ ਹੈਰਾਨ ਜਿਹਾ ਹੋ ਗਿਆ। ਮਾਸੜ ਮੁਸ਼ਕਰੀ ਜਿਹੀ ਵਿੱਚ ਹੱਸਿਆ ਤੇ ਕਹਿਣ ਲੱਗਾ, ਚੱਲ ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ। ਮੈਂ ਦੀਪ ਨਾਲ ਮੋਟਰਸਾਈਕਲ ਤੇ ਬੈਠੀ ਤੇ ਥੋੜ੍ਹੇ ਚਿਰ ਬਾਅਦ ਮੇਰੇ ਦਿਮਾਗ ਵਿੱਚ ਆਇਆ, ਕਿਉਂ ਨਾ ਮੈਂ ਦੀਪ ਨੂੰ ਇਹ ਗੱਲ ਦੱਸ ਦੇਵਾਂ। ਮੈਂ ਉਹਦੇ ਤੋਂ ਕੁਝ ਨਹੀਂ ਲੁਕਾਉਣਾ ਚਾਹੁੰਦੀ ਸੀ। ਇਸ ਲਈ ਜਦੋਂ ਮੈਂ ਦੀਪ ਨਾਲ ਇਹ ਗੱਲ ਕੀਤੀ ਤਾਂ ਦੀਪ ਨੇ ਉੱਥੇ ਹੀ ਮੋਟਰਸਾਈਕਲ ਰੋਕ ਰੋਕ ਲਿਆ ਤੇ ਕਹਿੰਦਾ, ਸੱਚੀ ਸੱਚੀ ਦੱਸ, ਮਾਸੜ ਨੇ ਤੇਰੇ ਨਾਲ ਕੁਝ ਕੀਤਾ ਤਾਂ ਨਹੀਂ? ਮੈਂ ਉਹਨੂੰ ਕਿਹਾ, ਨਹੀਂ, ਮੇਰੇ ਨਾਲ ਕੁਝ ਨਹੀਂ ਕੀਤਾ, ਬਸ ਮੈਨੂੰ ਕਮਰੇ ਵਿੱਚ ਲਿਜਾ ਕੇ ਐਵੇਂ ਗੰਦੀਆਂ ਜਿਹੀਆਂ ਗੱਲਾਂ ਕਰਦਾ ਸੀ, ਤਾਂ ਹੀ ਮੈਂ ਫਟਾਫਟ ਤੈਨੂੰ ਫੋਨ ਲਾ ਦਿੱਤਾ। ਮੈਂ ਤਾਂ ਆਪਣਾ ਵਿਆਹ ਪੱਕਾ ਕਰਵਾਉਣ ਦੇ ਕਰਕੇ ਮਾਸੜ ਦੀ ਗੱਲ ਮੰਨੀ ਸੀ, ਇੱਥੇ ਰੈਸਟੋਰੈਂਟ 'ਚ ਆ ਗਈ। ਦੀਪ ਮੈਨੂੰ ਕਹਿਣ ਲੱਗਾ, ਮੈਨੂੰ ਨਹੀਂ ਤੇਰੇ 'ਤੇ ਯਕੀਨ, ਤੂੰ ਮੈਨੂੰ ਬਿਨਾਂ ਦੱਸੇ ਇੱਥੇ ਆ ਗਈ। ਮੇਰੇ ਆਉਣ ਤੋਂ ਪਹਿਲਾਂ ਤੂੰ ਕੀ ਪਤਾ ਉਹਦੇ ਨਾਲ ਕੀ ਕੁਝ ਕੀਤਾ ਹੋਵੇਗਾ। ਮੈਨੂੰ ਤੇਰੀ ਇਸ ਗੱਲ 'ਤੇ ਬਿਲਕੁਲ ਯਕੀਨ ਨਹੀਂ ਤੇ ਨਾ ਹੀ ਤੇਰੇ ਕੋਲੇ ਇਸ ਗੱਲ ਦਾ ਕੋਈ ਸਬੂਤ ਹੈ। ਉਹ ਮੇਰੇ ਤੋਂ ਸਬੂਤ ਮੰਗਦਾ ਸੀ। ਮੈਂ ਉਹਨੂੰ ਕਿੱਦਾਂ ਸਬੂਤ ਦਿੰਦੀ, ਕਿਉਂਕਿ ਮੇਰੇ ਕੋਲ ਹੈ ਹੀ ਨਹੀਂ ਸੀ। ਮੈਂ ਤਾਂ ਦੀਪ ਨੂੰ ਵੀ ਦੱਸ ਕੇ ਗਲਤੀ ਕਰਤੀ। ਦੀਪ ਨੇ ਮੈਨੂੰ ਬੱਸ ਸਟੈਂਡ ਵਿੱਚ ਛੱਡ ਦਿੱਤਾ ਤੇ ਕਹਿਣ ਲੱਗਾ, ਆਪਣੇ ਘਰ ਚਲੀ ਜਾਈਂ ਤੇ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਜਦੋਂ ਤੈਨੂੰ ਮਾਸੜ ਨੇ ਸੱਦਿਆ ਸੀ ਤਾਂ ਤੂੰ ਮੇਰੇ ਨਾਲ ਇੱਕ ਵਾਰ ਵੀ ਇਹ ਗੱਲ ਨਹੀਂ ਕੀਤੀ। ਚੱਲ ਮੰਨਿਆ ਤੂੰ ਵਿਆਹ ਦੀ ਗੱਲ ਕਰਨ ਆਈ ਸੀ, ਪਰ ਇਹ ਗੱਲਾਂ ਕਰਨ ਦਾ ਮਾਸੜ ਦਾ ਕੀ ਮਤਲਬ ਸੀ? ਜੇ ਉਹ ਇੰਨੀ ਗੱਲ ਕਰ ਸਕਦਾ, ਤੈਨੂੰ ਕਮਰੇ ਵਿੱਚ ਬੰਦ ਕਰਕੇ ਹੋਰ ਵੀ ਕੁਝ ਕੀਤਾ ਹੋਊਗਾ। ਮੈਂ ਕਿਹਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਉਹਨੇ ਵੈਸ ਨੂੰ ਵੈਸੇ ਹੀ ਇੱਦਾਂ ਕਿਹਾ ਸੀ। ਮੈਂ ਪਛਤਾਈ ਜਾਂਦੀ ਸੀ ਕਿ ਮੈਂ ਇਹਨੂੰ ਕਿਉਂ ਦੱਸ ਦਿੱਤਾ। ਮੈਂ ਤਾਂ ਸਾਰੇ ਬੰਨੇ ਫਸ ਗਈ। ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਕਿਉਂਕਿ ਮੈਂ ਹਜੇ ਤੱਕ ਦੀਪ ਨਾਲ ਇੱਦਾਂ ਦਾ ਕੁਝ ਨਹੀਂ ਕੀਤਾ ਸੀ। ਮੈਂ ਉਹਨੂੰ ਮਿਲਦੀ ਤਾਂ ਜ਼ਰੂਰ ਸੀ, ਪਰ ਮੈਂ ਕੁਝ ਨਹੀਂ ਕੀਤਾ। ਦੀਪ ਵੀ ਮੈਨੂੰ ਬੱਸ ਸਟੈਂਡ 'ਤੇ ਛੱਡ ਕੇ ਚਲਾ ਗਿਆ। ਮੇਰੇ ਸਾਹਮਣੇ ਮੇਰਾ ਨੰਬਰ ਬਲੌਕ ਕਰਕੇ ਕੱਟ ਦਿੱਤਾ। ਕਹਿੰਦਾ, ਮੈਨੂੰ ਦੁਬਾਰਾ ਫੋਨ ਨਾ ਕਰੀਂ। ਮੇਰਾ ਤਾਂ ਪਿਆਰ ਮਿੱਟੀ ਹੋ ਗਿਆ ਸੀ। ਮੇਰਾ ਦਿਮਾਗ ਵੀ ਖਰਾਬ ਹੋ ਗਿਆ ਸੀ। ਮੈਨੂੰ ਕੁਝ ਸਮਝ ਨਹੀਂ ਆਉਂਦੀ ਸੀ। ਮੈਂ ਫਟਾਫਟ ਬੱਸ 'ਤੇ ਬੈਠੀ ਤੇ ਘਰੇ ਆ ਗਈ। ਮੈਂ ਘਰੇ ਆ ਕੇ ਮਾਸੀ ਨੂੰ ਫੋਨ ਲਾਇਆ ਤੇ ਉਹਨੂੰ ਦੱਸਿਆ ਕਿ ਦੀਪ ਮੇਰੇ ਨਾਲ ਗੁੱਸੇ ਹੋ ਗਿਆ। ਫਿਰ ਮੈਂ ਸੋਚਿਆ ਕਿ ਜੇ ਮਾਸੜ ਵਾਲੀ ਗੱਲ ਮਾਸੀ ਨੂੰ ਦੱਸੀ ਤਾਂ ਉਹਨਾਂ ਦਾ ਵੀ ਰਿਸ਼ਤਾ ਟੁੱਟ ਜਾਣਾ। ਮੈਂ ਮਾਸੀ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਤੇ ਚੁੱਪ ਕਰਕੇ ਮਾਸੀ ਨੂੰ ਕਹਿ ਦਿੱਤਾ ਕਿ ਮਾਸੜ ਨੂੰ ਕਿਹੋ ਸਾਡੇ ਰਿਸ਼ਤੇ ਦੀ ਕਿਤੇ ਗੱਲ ਨਾ ਕਰੇ। ਦੀਪ ਮੈਨੂੰ ਛੱਡ ਗਿਆ, ਉਹਨੇ ਨਹੀਂ ਹੁਣ ਮੇਰੇ ਨਾਲ ਵਿਆਹ ਕਰਾਉਣਾ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ, ਬਹੁਤ ਮੈਸੇਜ ਕੀਤੇ, ਪਰ ਉਹਨੇ ਮੈਨੂੰ ਬਲੌਕ ਹੀ ਕਰ ਦਿੱਤਾ। ਹੁਣ ਉਹ ਮੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਇਹ ਗੱਲ ਜਦੋਂ ਮੈਂ ਆਪਣੀ ਭੈਣ ਨਾਲ ਕੀਤੀ ਤਾਂ ਉਹ ਕਹਿੰਦੀ, ਚੰਗਾ ਹੋਇਆ, ਤੇਰੀ ਇੱਜ਼ਤ ਵੀ ਬਚ ਗਈ ਤੇ ਤੈਨੂੰ ਹੁਣ ਡਰਨ ਦੀ ਲੋੜ ਨਹੀਂ। ਜਿੱਥੇ ਪਾਪਾ ਹੋਰੀਂ ਵਿਆਹ ਕਰਨਗੇ ਉੱਥੇ ਹੀ ਕਰਵਾ ਲਵੀਂ, ਨਾਲੇ ਤੇਰੀ ਇੱਜ਼ਤ ਬਣੀ ਰਹੂ ਤੇ ਨਾਲੇ ਮੰਮੀ ਪਾਪਾ ਦੇ ਦਿਲ ਵਿੱਚ ਤੇਰੇ ਲਈ ਪਿਆਰ ਓਨਾ ਹੀ ਰਹੂਗਾ। ਤੈਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ। ਇਹ ਮੈਂ ਤੈਨੂੰ ਗੱਲ ਕਹਿ ਦਿੱਤੀ ਆ, ਦੇਖ ਲਈਂ ਸੱਚ ਵੀ ਹੋਈ ਹੈ। ਵਾਕਿਆ ਮੇਰੀ ਭੈਣ ਦੀ ਗੱਲ ਵੀ ਸੱਚ ਹੋਈ। ਜਦੋਂ ਉਹਦਾ ਵਿਆਹ ਹੋਇਆ ਤੇ ਉਸ ਤੋਂ ਬਾਅਦ ਮੇਰੀ ਭੈਣ ਨੇ ਮੇਰਾ ਰਿਸ਼ਤਾ ਕਰਾ ਦਿੱਤਾ ਸੀ। ਜਦੋਂ ਮੇਰਾ ਰਿਸ਼ਤਾ ਹੋਇਆ ਤਾਂ ਮੁੰਡਾ ਬਹੁਤ ਚੰਗਾ ਸੀ। ਵਿਆਹ ਦੀ ਸੁਹਾਗ ਰਾਤ ਨੂੰ ਮੇਰਾ ਘਰ ਵਾਲਾ ਮੇਰੇ ਤੋਂ ਬਹੁਤ ਖੁਸ਼ ਹੋਇਆ। ਕਹਿੰਦਾ, ਤੂੰ ਮੈਨੂੰ ਖੁਸ਼ ਕਰ ਦਿੱਤਾ, ਸਾਰੀ ਜ਼ਿੰਦਗੀ ਮੈਂ ਤੈਨੂੰ ਦੁਖੀ ਨਹੀਂ ਹੋਣ ਦੇਣਾ। ਅੱਜ ਕੱਲ੍ਹ ਚੰਗੀਆਂ ਕੁੜੀਆਂ ਕਿੱਥੋਂ ਮਿਲਦੀਆਂ, ਪਰ ਤੂੰ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਮੈਂ ਵੀ ਸਾਰੀ ਜ਼ਿੰਦਗੀ ਤੇਰੀ ਇੱਜ਼ਤ ਕਰੂੰਗਾ। ਉਹਦੀ ਇਹ ਗੱਲ ਸੁਣ ਕੇ ਮੈਂ ਵੀ ਖੁਸ਼ ਹੋਈ, ਪਰ ਮੈਂ ਮਨ ਵਿੱਚ ਸੋਚਦੀ ਸੀ ਕਿ ਤੈਨੂੰ ਕੀ ਪਤਾ ਮੇਰੀ ਜ਼ਿੰਦਗੀ 'ਚ ਮੇਰੇ ਨਾਲ ਕੀ ਹੋਇਆ। ਜਿਹਨੂੰ ਸਭ ਕੁਝ ਮੰਨਿਆ ਸੀ ਉਹਨੇ ਮੇਰੇ 'ਤੇ ਯਕੀਨ ਕੀਤੇ ਬਿਨਾਂ ਛੱਡ ਦਿੱਤਾ। ਜਿਹਨੂੰ ਮੈਂ ਚੰਗਾ ਮਾਸੜ ਕਹਿੰਦੀ ਸੀ ਉਹ ਮੇਰੇ 'ਤੇ ਮਾੜੀ ਨਜ਼ਰ ਰੱਖੀ ਬੈਠਾ ਸੀ। ਮੇਰੀ ਇੱਜ਼ਤ ਬਚਾਉਣ ਵਾਲਾ ਰੱਬ ਹੈ। ਮੇਰੀ ਭੈਣ ਨੇ ਮੈਨੂੰ ਕਿਹਾ ਸੀ ਕਿ ਚੰਗੀ ਬਣਨ ਦੀ ਲੋੜ ਨਹੀਂ, ਆਪਣੇ ਘਰ ਵਾਲੇ ਨੂੰ ਕੁਝ ਨਹੀਂ ਦੱਸਣਾ। ਮੈਂ ਉਹਦੀ ਗੱਲ ਯਾਦ ਰੱਖੀ ਤੇ ਆਪਣੇ ਘਰ ਵਾਲੇ ਨਾਲ ਕੋਈ ਵੀ ਗੱਲ ਨਹੀਂ ਕੀਤੀ। ਮੇਰੀ ਭੈਣ ਰੱਬ ਬਣ ਕੇ ਮੇਰੀ ਜ਼ਿੰਦਗੀ ਵਿੱਚ ਆਈ ਤੇ ਮੈਨੂੰ ਖੁਸ਼ੀਆਂ ਤੇ ਵਡਿਆਈ ਮਿਲੀ। ਮੇਰਾ ਘਰ ਵਾਲਾ ਤੇ ਸਾਰਾ ਸਹੁਰਾ ਪਰਿਵਾਰ ਮੈਨੂੰ ਬਹੁਤ ਪਿਆਰ ਕਰਦਾ। ਮੈਂ ਵੀ ਬਹੁਤ ਖੁਸ਼ ਹਾਂ। ਮੇਰੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ, ਪਰ ਮੈਂ ਆਪਣੇ ਮਾਸੜ ਨੂੰ ਬੁਲਾਉਣਾ ਛੱਡ ਦਿੱਤਾ ਸੀ। ਇੱਕ ਦਿਨ ਮੈਨੂੰ ਮਿਲਣ ਆਇਆ, ਮਾਸੀ ਵੀ ਨਾਲ ਸੀ। ਫਿਰ ਮੈਨੂੰ ਇਕੱਲੀ ਨੂੰ ਕਹਿੰਦਾ ਕਿ ਮੈਂ ਤੇਰੇ 'ਤੇ ਕੋਈ ਮਾੜੀ ਨਜ਼ਰ ਨਹੀਂ ਰੱਖੀ ਸੀ। ਮੇਰਾ ਤੇਰੇ ਨਾਲ ਕੋਈ ਗਲਤ ਇਰਾਦਾ ਨਹੀਂ ਸੀ। ਮੈਂ ਜੋ ਵੀ ਤੇਰੇ ਨਾਲ ਹਰਕਤ ਕੀਤੀ ਉਹਦੇ ਲਈ ਮੈਂ ਮਾਫ਼ੀ ਮੰਗਦਾ। ਪਰ ਜੇ ਮੈਂ ਸਭ ਕੁਝ ਨਾ ਕਰਦਾ ਤਾਂ ਤੈਨੂੰ ਉਹਨੇ ਧੋਖੇ ਵਿੱਚ ਪਤਾ ਨਹੀਂ ਕਿੰਨਾ ਚਿਰ ਰੱਖਣਾ ਸੀ। ਉਹ ਤੈਨੂੰ ਸੱਚਾ ਪਿਆਰ ਨਹੀਂ ਕਰਦਾ ਸੀ। ਪਤਾ ਨਹੀਂ ਉਹ ਕਿੰਨੀਆਂ ਕੁੜੀਆਂ ਨਾਲ ਧੋਖਾ ਕਰ ਰਿਹਾ ਸੀ। ਇਹੋ ਜਿਹੇ ਮੁੰਡਿਆਂ ਦਾ ਕੋਈ ਭਰੋਸਾ ਨਹੀਂ ਹੁੰਦਾ। ਮੇਰੀ ਜੋ ਗਲਤੀ ਮੈਨੂੰ ਮਾਫ਼ ਕਰੀਂ, ਪਰ ਮੈਂ ਤੇਰੀ ਜ਼ਿੰਦਗੀ ਬਰਬਾਦ ਹੁੰਦੀ ਨਹੀਂ ਦੇਖ ਸਕਦਾ ਸੀ। ਇਸ ਲਈ ਜੇ ਤੇਰਾ ਦਿਲ ਕਰਦਾ ਤਾਂ ਮੈਨੂੰ ਬੁਲਾ ਲਈਂ। ਮੈਂ ਮਾਸੜ ਦੀ ਗੱਲ ਸੁਣ ਕੇ ਬਹੁਤ ਰੋਈ। ਮੈਨੂੰ ਉਹਦੇ ਸੱਚ ਦਾ ਅੱਜ ਪਤਾ ਲੱਗਿਆ, ਪਰ ਮੈਂ ਮਾਸੜ ਨੂੰ ਮਾਫ਼ ਕਰ ਦਿੱਤਾ। ਕੁਝ ਚਿਰ ਬਾਅਦ ਮਾਸੀ ਹੁਣੀ ਚਲੇ ਗਏ। ਮੈਂ ਆਪਣੀ ਭੈਣ ਨਾਲ ਭੈਣ ਨਾਲ ਢਿੱਡ ਹਲਕਾ ਕੀਤਾ ਤੇ ਆਪਣੇ ਕੰਮ ਵਿੱਚ ਬਿਜ਼ੀ ਹੋ ਗਈ। ਮੇਰੀ ਭੈਣ ਨੇ ਮੈਨੂੰ ਇੱਕ ਗੱਲ ਕਹੀ ਕਿ ਆਪਣੇ ਘਰ ਖੁਸ਼ ਰਹਿ, ਬਸ ਮਾਂ ਪਿਓ ਭੈਣ ਭਰਾ ਸਦਾ ਲਈ ਨਾਲ ਨਹੀਂ ਰਹਿੰਦੇ। ਹੁਣ ਤੇਰਾ ਸਭ ਕੁਝ ਤੇਰਾ ਘਰ ਵਾਲਾ ਹੈ। ਅੱਜ ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਹਾਂਜੀ, ਮੈਂ ਤਾਂ ਕੁੜੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਜੋ ਕਹਿੰਦੀ ਆ ਅਸੀਂ ਲਵ ਮੈਰਿਜ ਕਰਾਉਣੀ ਆ, ਸਾਨੂੰ ਆਪਣੇ ਪਿਆਰ 'ਤੇ ਭਰੋਸਾ, ਸਾਡੇ ਮਾਂ ਪਿਓ ਨਾਲੋਂ ਉਹ ਸਾਨੂੰ ਜ਼ਿਆਦਾ ਪਿਆਰ ਕਰੂ। ਇਹ ਤੁਹਾਡੀ ਗਲਤਫਹਿਮੀ ਹੈ, ਕਿਉਂਕਿ ਜਿਹੜਾ ਮਾਂ ਪਿਓ ਤੁਹਾਨੂੰ ਵੀਹ ਪੱਚੀ ਸਾਲ ਪਾਲਦਾ, ਆਪਣੇ ਜਿਗਰ ਦਾ ਟੋਟਾ ਸਮਝਦਾ, ਉਸ ਦੇ ਪਿਆਰ ਨਾਲੋਂ ਉਸ ਬੰਦੇ ਦਾ ਪਿਆਰ ਜਿਹੜਾ ਦੋ ਸਾਲ ਮਿਲਿਆ ਉਹ ਜ਼ਿਆਦਾ ਨਹੀਂ ਹੁੰਦਾ। ਜੇ ਆਪਾਂ ਆਪਣੇ ਮਾਂ ਪਿਓ ਦਾ ਭਰੋਸਾ ਤੋੜ ਸਕਦੇ ਹਾਂ ਤਾਂ ਆਪਣੇ 'ਤੇ ਕੌਣ ਵਿਸ਼ਵਾਸ ਕਰੂਗਾ? ਕੀ ਉਹ ਮੁੰਡਾ ਵਿਸ਼ਵਾਸ ਕਰੂਗਾ ਜਿਹਨੂੰ ਅਸੀਂ ਮਿਲਣ ਜਾਂਦੇ ਹਾਂ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ।